ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਜੀ ਅੱਜ ਸੋਮਵਾਰ, ਤਰੀਕ ਹੈਗੀ ਆ 1 ਜੁਲਾਈ ਤੇ ਆਪਣੇ ਬੱਚਿਆਂ ਦੇ ਸਕੂਲ ਖੁੱਲ੍ਹ ਚੁੱਕੇ ਨੇ। ਅੱਜ ਜਾਣਾ ਬੱਚਿਆਂ ਨੇ ਸਕੂਲ ਤੇ ਆਪਾਂ ਇੱਥੇ ਲੱਗੇ ਹੋਏ ਸੀ ਉਹਨਾਂ ਨੂੰ ਪਰੌਂਠੇ ਪਕਾਉਣ। ਸਹਿਜਪ੍ਰੀਤ ਤਿਆਰ ਹੋ ਕੇ ਚਲੇ ਗਿਆ, ਟਾਈਮ 7:30 ਦਾ ਹੋ ਗਿਆ ਤੇ ਸਵੇਰ ਦੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਬਿਜੀ ਹੋ ਗਏ। ਅੱਜ ਸਾਜਰੇ ਸਾਜਰੇ ਇਹਨਾਂ ਨੂੰ ਰੋਟੀ ਪਾਣੀ ਤਿਆਰ ਕਰਕੇ ਤੋਰਨਾ ਪਿਆ ਸਕੂਲ। ਤੇ ਇੱਧਰ ਸਬਜ਼ੀ ਬਣਾਈ ਸਾਜਰੇ ਸਾਜਰੇ, ਕਹਿੰਦੇ ਟਿਫਨ 'ਚ ਬੰਨਣੀ ਆ ਆਲੂ ਬਤਾਊਆਂ ਦੀ। ਤੇ ਪਰੌਂਠੇ ਆਪਣੇ ਬਣ ਚੁੱਕੇ ਨੇ। ਇੱਧਰ ਬੱਚੇ ਆਪਣੇ ਤਿਆਰ ਹੋ ਗਏ, ਬਸ ਰੋਟੀ ਖਾਂਦੇ ਨੇ। ਇੱਧਰ ਦੇਖੋ, ਇੱਧਰ ਮਿਲੋ ਜਸਕਰਨ ਨੂੰ।
ਆਹੋ।
ਜਸਕਰਨ ਖਾ ਰਿਹਾ ਰੋਟੀ ਤੇ ਇਹਨੇ ਹੁਣ ਸਕੂਲ ਜਾਣਾ, ਤਿਆਰ ਹੋ ਗਿਆ ਇਹ। ਤੇ ਪਾਣੀ ਪੀ ਲੈ ਪੁੱਤ। ਸਾਜਰੇ ਸਾਜਰੇ ਇਹਨਾਂ ਨੂੰ ਔਖਾ ਲੱਗ ਰਿਹਾ ਅੱਜ ਤਾਂ, ਪਹਿਲੇ ਪਹਿਲੇ ਦਿਨ ਜਾਣਾ ਹੈ ਨਾ ਜਸਕਰਨ?
ਹਾਂ, ਹੋ ਜਾਂਦੇ ਸਾਰੇ।
ਸਹਿਜ ਨੂੰ ਤਾਂ ਉਹ ਪਹਿਲਾਂ ਚਲੇ ਗਿਆ, ਉਹਦੇ ਨਾਲ ਆੜੀ ਆ ਗਿਆ ਸੀਗਾ ਤੇ ਉਹ ਤਾਂ ਕਰਕੇ ਚਲੇ ਗਿਆ। ਇਹ ਰਹਿੰਦਾ ਹੈਗਾ, ਰਹਿੰਦਾ ਹਾਲੇ, ਇਹਨੂੰ ਇਹਦਾ ਪਾਪਾ ਛੱਡ ਕੇ ਆਊਗਾ। ਗਰਮੀ ਇੰਨੀ ਜ਼ਿਆਦਾ, ਬੱਸ ਹੋ ਗਈ ਮੇਰੇ ਤਾਂ। ਹਾਲੇ ਬਾਕੀ ਕੰਮ ਇਹਨਾਂ ਦੇ ਗਿਆਂ ਤੋਂ ਬਾਅਦ ਸ਼ੁਰੂ ਕਰਨੇ ਨੇ ਤੇ ਆਪਾਂ ਇਹਨਾਂ ਨੂੰ ਤੋਰ ਦਈਏ। ਸਵੇਰੇ ਸਵੇਰੇ ਤਾਂ ਹੁਣ ਇਦਾਂ ਹੀ ਭਾਜੜਾਂ ਪੈ ਜਾਇਆ ਕਰਨੀਆਂ ਨੇ, ਕੰਮ ਨਹੀਂ ਕਿਸੇ ਲੋਟ ਆਉਂਦਾ ਸਾਡੇ। ਹਾਲੇ ਚਾਹ ਪਾਣੀ ਪੀਣਾ ਮੈਂ ਪਹਿਲਾਂ।
ਪੜ੍ਹਨਾ ਵੀ ਤਾਂ ਜ਼ਰੂਰੀ ਹੈ, ਭਾਜੜਾਂ ਪੈਣਗੀਆਂ।
ਹਾਂ, ਪੜ੍ਹਨਾ ਤਾਂ ਜ਼ਰੂਰੀ, ਪੜ੍ਹਾਉਣਾ ਏ। ਜੇ ਪੜ੍ਹਾਉਣਾ ਤੁਹਾਨੂੰ ਤਾਂ ਹੀ ਆ, ਜੇ ਨਾ ਪੜ੍ਹਾਉਣਾ ਹੁੰਦਾ ਫਿਰ ਥੋੜ੍ਹਾ ਮੈਂ ਭਾਜੜਾਂ ਪਾਉਣੀਆਂ। ਕਹਿੰਦਾ ਪੜ੍ਹਨਾ ਵੀ ਜ਼ਰੂਰੀ ਹੈ। ਦੇਖ ਲਓ, ਇੰਨਾ ਇੰਟੈਲੀਜੈਂਟ ਆ ਸਾਡਾ ਮੁੰਡਾ।
ਭਾਜੜਾਂ ਪੈਣਗੀਆਂ।
ਹਾਂ, ਭਾਜੜਾਂ ਪੈਣਗੀਆਂ। ਚਾਹ ਪੀ ਲਈਏ ਬਾਅਦ ਚ, ਇਹਨਾਂ ਨੂੰ ਤੋਰ ਕੇ ਚਾਹ ਪੀ ਕੇ ਫੇਰ ਕੰਮ ਲੱਗੂੰਗੀ। ਹਾਂਜੀ, ਦੱਸੋ ਜੀ ਆਪਣੇ ਵਿਚਾਰ, ਕਿਹੋ ਜਿਹਾ ਲੱਗਦਾ ਸਕੂਲ ਜਾਣਾ? ਕੱਲ੍ਹ ਨੂੰ ਇਹਦੇ ਲਈ ਆ ਜੀ ਖਾਸ ਦਿਨ, ਆਪਾਂ ਬਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ ਕੀ ਇਹਦਾ ਖਾਸ ਦਿਨ। ਟਾਕੀ ਦਾ ਚਾਨਣਾ ਪੈਂਦਾ ਤੇ ਟਾਕੀ ਦਾ ਚਾਨਣਾ ਪੈਂਦਾ ਸੀਗਾ ਹੁਣ। ਪਾਣੀ ਫੜ, ਟਿਫਨ ਪਾਉਣਾ, ਫੜ, ਟਿਫਨ ਲੈ ਕੇ ਆਉਣੀ ਆ ਮੈਂ। ਇੱਧਰ ਚੱਲ ਰਿਹਾ ਅੰਮ੍ਰਿਤਸਰ ਦਾ ਪ੍ਰਸਾਰਣ। ਜੀ ਕਰਦਾ ਜਾਣ ਨੂੰ?
ਚਲੋ ਜੀ, ਟਿਫਨ ਪਾ ਦਈਏ ਇਹਦਾ ਆਪਾਂ।
ਬਾਏ।
ਚਲੋ ਜੀ, ਜਸਕਰਨ ਚੱਲਿਆ ਹੁਣ ਸਕੂਲ। ਹੁਣ ਮਿਲੂਗਾ ਇਹ ਕਿੰਨੇ ਵਜੇ?
2 ਵਜੇ।
2, 1:30 ਵਜੇ ਆਉਣਾ ਨੇ।
1:30 ਵਜੇ ਕਿੰਨਾ? 2?
ਨਾ, 1:30, 2 ਤੋਂ ਪਹਿਲਾਂ ਵੱਜ ਦਿੰਦੇ।
1।
ਹਾਂ, ਚਲੋ।
ਨਾਲ ਕਹਿੰਦੇ 2, 8 ਵਜੇ ਜਾਣਾ, 2 ਵਜੇ
ਹਾਂ, 2 ਵਜੇ ਛੁੱਟੀ, ਤੈਨੂੰ ਤਾਂ 1:30 ਵਜੇ ਪਹਿਲਾਂ ਲੈ ਕੇ ਆਉਣਾ। ਦੇਖੋ ਬਾਹਰਲਾ ਮੌਸਮ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਵੈਸੇ ਅੰਦਰ ਗਰਮੀ ਲੱਗਦੀ ਹੈ ਰਸੋਈ 'ਚ, ਬਾਹਰ ਤਾਂ ਹਵਾ ਹੈ। ਚੱਲ ਹੁਣ ਉੱਥੇ ਬੰਨ੍ਹ ਲਈ ਜਾ ਕੇ, ਭੱਜ। ਹੁਣ ਟਾਈ ਖੁੱਲ ਗਈ।
ਰਾਤ ਹੀ।
ਕੱਦੂ ਹੋਇਆ ਹੋਇਆ ਆਪਣੇ ਆਪ ਦਾ। ਧਾਨ ਰਹਿੰਦੇ ਨੇ ਹਲੇ ਚਲਾਉਣ। ਹੈ ਚਾਬੀ ਪਾਪੇ ਕੋਲੇ ਜਾ। ਓਏ ਪਾਪਾ ਪੱਠੇ ਵੱਢਣ ਲੱਗ ਗਿਆ, ਹੁਣ ਉਹ ਛੱਡ ਕੇ ਆਉਣਾ। ਬਾਏ, ਜਾਓ। ਲਓ ਜੀ, ਡੰਗਰਾਂ ਦਾ ਕੰਮ ਕਾਰ ਆਪਾਂ ਨਿਬੇੜਤਾ, ਮੈਸਾਂ ਨਲਾਤੀਆਂ, ਦੇਖ ਸਾਫ਼ ਹੋ ਗਈਆਂ। ਗਰਮੀ ਬਹੁਤ ਜ਼ਿਆਦਾ ਤਾਂ ਕਰਕੇ ਨਲਾਤੀਆਂ, ਬਾਅਦ ਚ ਫੁਆਰੇ ਲਾ ਦਾਂਗੇ। ਤੇ ਕਾਫੀ ਟਾਈਮ ਲੱਗ ਗਿਆ ਇੱਥੇ ਮੈਨੂੰ ਆਏ ਨੂੰ। 8:30 ਵਜੇ ਆਈ ਸੀਗੀ, ਲਗਭਗ 10 ਵੱਜ ਗਏ ਹੋਣੇ ਆ, 9:45 ਹੋ ਗਏ ਹੋਣਗੇ ਵੱਧ ਤੋਂ ਵੱਧ। ਪੱਠੇ ਵਗੈਰਾ ਵੀ ਲਾਤੇ ਮਸ਼ੀਨ ਦੇ ਮਗਰ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ, ਆਪ ਜਾ ਕੇ ਉੱਪਰ ਕੰਮ ਕਰਦੇ ਹਾਂ। ਹਾਲ ਝਾੜੂ ਪੋਚੇ ਦਾ ਪਿਆ ਆਪਣੇ, ਜਾ ਕੇ ਉੱਥੇ ਕਰੀਏ। ਅੱਜ ਜਵਾਕਾਂ ਨੂੰ ਸਕੂਲ ਭੇਜਣ ਕਰਕੇ ਲੇਟ ਹੋ ਗਏ ਕੰਮ ਨੂੰ। ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੋਇਆ ਪਿਆ ਗਰਮੀ ਦੇ ਨਾਲ, ਹਾਲਤ ਬਹੁਤ ਭੈੜੀ ਹੋਈ ਪਈ ਹੈ, ਨਹੀਂ ਦਿਖਾ ਨਹੀਂ ਸਕਦੀ ਮੈਂ ਆਪਣਾ ਆਪ ਤੁਹਾਨੂੰ, ਇੰਨੇ ਕੱਪੜੇ ਭਿੱਜੇ ਪਏ ਨੇ। ਚਲੋ ਜੀ, ਚੱਲਦੇ ਹਾਂ ਉੱਪਰ ਹੁਣ, ਜਾ ਕੇ ਕੰਮ ਕਰਦੇ ਹਾਂ। ਦੇਖੋ ਇੱਧਰ ਸਵੀਟੀ, ਇਹ ਵੀ ਮਸਤ ਹੋ ਗਈ ਹੈ। ਲਓ ਜੀ, ਹੁਣ ਕੰਮ ਕਰ ਕਰਕੇ ਹੋ ਗਏ ਵਿਹਲੇ, ਝਾੜੂ ਪੋਚਾ ਲਾਤਾ ਆਪਾਂ ਨੇ ਤੇ ਨਹਾ ਧੋ ਲਿਆ ਦੁਬਾਰਾ ਫੇਰ। ਇੰਨੀ ਜ਼ਿਆਦਾ ਗਰਮੀ ਸੀਗੀ, ਬਹੁਤ ਬੁਰਾ ਹਾਲ ਸੀਗਾ। ਤੇ ਹਾਲੇ ਸਿਰ ਵਾਹੁਣ ਤੋਂ ਪਿਆ ਹੈ ਮੇਰਾ, ਕੱਲ ਸਿਰ ਨਹਾਤੀ ਸੀਗੀ, ਤੇਲ ਲਾਉਣਾ, ਤਾਂ ਕਰਕੇ ਮੈਂ ਕਿਹਾ ਚਲੋ ਬਾਅਦ ਚ ਵਾਹੁੰਦੇ ਹਾਂ, ਪਹਿਲਾਂ ਚਾਹ ਬਣਾ ਲਈ। ਹੁਣ ਮੈਂ ਲੱਗੀ ਹੋਈ ਸੀਗੀ ਤੇ ਚਾਹ ਬਣਾਉਣ, ਚਾਹ ਬਣਾ ਕੇ ਪੀਣੀ ਆ। ਹਵਾ ਚੱਲ ਰਹੀ ਹੈ ਨਾਲੇ, ਹੁਣ ਤਾਂ ਹਵਾ ਚੱਲ ਪਈ, ਪਹਿਲਾਂ ਸਵੇਰੇ ਸਵੇਰੇ ਨਹੀਂ ਸੀਗੀ ਹੈਗੀ, ਹੁਣ ਤਾਂ ਵਧੀਆ ਮੌਸਮ ਹੋ ਗਿਆ।
ਹੁਣ ਬੈਠਾਂਗੇ ਪੱਖੇ ਥੱਲੇ, ਕਰਾਂਗੇ ਆਰਾਮ ਥੋੜ੍ਹਾ ਚਿਰ ਤੇ ਉਹਦੇ ਬਾਅਦ ਦੇਖਾਂਗੇ ਫਿਰ ਜਿਹੜਾ ਕੰਮ ਕਰਨਾ ਉਹ ਕਰਾਂਗੇ। ਤੇ ਨਾਲੇ ਚਾਹ ਪੀਵਾਂਗੇ, ਨਾਲੇ ਫੋਨ ਤੇ ਜਿਹੜੀਆਂ ਹੁਣ ਵੀਡੀਓ, ਮਤਲਬ 11:15 ਹੋ ਗਏ ਤੇ ਬਸ ਵੀਡੀਓ ਛੱਡੂੰਗੀ ਹੁਣ ਥੋੜ੍ਹਾ ਚਿਰ ਤੱਕ। ਪਬਲਿਸ਼ ਕਰਨੀ ਆ। ਐਡੀਟਿੰਗ ਤਾਂ ਮੈਂ ਰਾਤ ਨੂੰ ਕਰਕੇ ਪੈਂਦੀ ਹਾਂ, ਰਾਤ ਨੂੰ ਕਾਫੀ 11:30 ਹੋ ਜਾਂਦੇ ਨੇ, ਐਡੀਟਿੰਗ ਕਰਕੇ ਫਿਰ ਪੈਂਦੀ ਹੁੰਦੀ ਹਾਂ, ਕਿਉਂਕਿ ਰਾਤੋਂ ਰਾਤ ਫਿਰ ਡਾਊਨਲੋਡ ਹੋ ਜਾਂਦੀ ਆ ਤੇ ਸਵੇਰੇ ਇਸ ਵੇਲੇ ਛੱਡ ਹੋ ਜਾਂਦੀ ਆ। ਬਸ ਜੀ, ਵੀਡੀਓ ਨੂੰ ਫੋਲੋ ਜ਼ਰੂਰ ਕਰਿਆ ਕਰੋ, ਵਾਚ ਟਾਈਮ ਕੰਪਲੀਟ ਕਰਾਓ ਆਪਣਾ ਤੇ ਛੇਤੀ ਤੋਂ ਛੇਤੀ ਆਪਣਾ ਚੈਨਲ ਮੋਨੋਟਾਈਜ਼ ਹੋ ਜਾਵੇ। ਤੁਹਾਡੀ ਸਪੋਰਟ ਨਾਲ ਹੀ ਹੋਣਾ ਜੀ ਇਹ। ਸਾਰੀ ਵੀਡੀਓ ਨੂੰ ਪਿਆਰ ਦਿਆ ਕਰੋ, ਹਨਾ। ਜਿਵੇਂ ਤੁਸੀਂ ਹੁਣ ਮੇਰੇ ਜਿਹੜੇ ਪਸ਼ੂ ਵਾਲੀਆਂ ਨੇ ਉਹਨਾਂ ਨੂੰ ਵਿਊ ਬਹੁਤ ਜ਼ਿਆਦਾ ਆਉਂਦੇ ਨੇ, ਹਨਾ, ਤੇ ਸਫਾਈ ਵਾਲੇ ਨੂੰ ਵਧੀਆ ਆਉਂਦੇ ਨੇ। ਸਾਰੀਆਂ ਵੀਡੀਓ ਨੂੰ ਦਿਆ ਕਰੋ ਜਿੰਨੀਆਂ ਵੀ ਵੀਡੀਓ ਪਾਉਂਦੇ ਆ, ਤੇ ਫਿਰ ਆਪਣਾ ਚੈਨਲ ਹਨਾ ਮੋਨੋਟਾਈਜ਼ ਹੋ ਜਾਊਗਾ ਛੇਤੀ ਤੋਂ ਛੇਤੀ। ਬਸ ਹੁਣ ਤਾਂ ਥੋੜ੍ਹਾ ਹੀ ਟਾਈਮ, ਥੋੜ੍ਹਾ ਹੀ ਰਹਿ ਗਿਆ ਬਸ ਜੀ, ਛੇਤੀ ਤੋਂ ਛੇਤੀ ਕਰ ਦਿਓ। ਦੇਖੋ ਹੁਣ ਹਨਾ ਆਪਣੇ ਆੜੂ ਪੱਕ ਗਏ, ਦੇਖੋ ਆੜੂ, ਤੇ ਸਹਿਜਪ੍ਰੀਤ ਨੇ ਤੋੜਤੇ, ਖਾਸੀ ਬਾਲਟੀ ਭਰ ਕੇ ਤੋੜਤੀ। ਇਹ ਇਦਾਂ ਦੇ ਖਾ ਹੁੰਦੇ ਨੇ, ਜੇ ਜ਼ਿਆਦਾ ਪਕਾ ਲੈਂਦੇ ਇਹਨਾਂ ਨੂੰ ਫਿਰ ਇਹਨਾਂ 'ਚ ਸੁੰਡ ਪੈ ਜਾਂਦੇ ਨੇ, ਤਾਂ ਕਰਕੇ ਆਪਾਂ ਨੇ ਤੋੜ ਲਏ। ਹਾਲੇ ਵੀ ਦੋ ਬਾਲਟੀਆਂ ਸ਼ਾਇਦ ਹੋਰ ਲੱਗੀਆਂ ਹੋਣਗੀਆਂ ਉੱਪਰ, ਜਾਨਵਰ ਖਾਈ ਜਾਂਦੇ ਨੇ, ਬਹੁਤ ਜ਼ਿਆਦਾ ਖਰਾਬ ਕਰੇ ਪਏ ਨੇ ਆੜੂ। ਐਤਕੀ ਉਮੀਦ ਨਹੀਂ ਸੀਗੀ ਵੀ ਪੱਕਣਗੇ। ਬੂਟਾ ਥੋੜ੍ਹਾ ਜਿਹਾ ਹਨਾ ਖਰਾਬ ਜਿਹਾ ਹੋ ਗਿਆ, ਪਤਾ ਨਹੀਂ ਹਵਾ, ਧੁੱਪਾਂ ਜ਼ਿਆਦਾ ਸੀਗੀ, ਝੁਲਸ ਜਿਹਾ ਗਿਆ ਹਨਾ, ਪਰ ਫਿਰ ਵੀ ਹਨਾ ਵਧੀਆ ਲੱਗਿਆ ਹੈ। ਇੱਕ ਦੇਖੋ ਇਦਾਂ ਹੋ ਜਾਂਦੇ ਨੇ ਇਹ, ਗੂੰਦ ਜੀ ਪਤਾ ਨਹੀਂ ਕੀ ਲੱਗ ਜਾਂਦੀ ਹੈ ਇਹਨਾਂ ਨੂੰ। ਵੈਸੇ ਵਧੀਆ ਨੇ, ਖਾਣ ਨੂੰ ਵੀ ਸਵਾਦ ਨੇ। ਤੇ ਚਲੋ ਜੀ ਆਪਾਂ ਚਾਹ ਬਣਾ ਲਈਏ, ਫੇਰ ਮਿਲਾਂਗੇ ਤੁਹਾਨੂੰ।
ਮੰਮੀ,
ਲੋਰ ਵੀ ਪਾਉਣੀ ਆ, ਗਰਮੀ ਤਾਂ ਪਈ ਆ,
ਹੋਰ ਆਉਂਦੀ ਆ ਬਿੱਟੂ।
ਇੱਥੇ ਨਹੀਂ ਹੈਗੀ ਫਿਰ। ਆਹ ਤੇ ਪਈ ਨੀਲੀ, ਲਾ ਲਾ,
ਦੀਦੀ ਫੋਨ ਨੂੰ ਮਣੇ
ਚੱਕ ਲਾ।
ਮੈਂ ਦੇ ਦਾ ਫੋਨ ਬੈਠ ਮੜੇ ਮੈਂ ਤੇ।
ਲਓ ਜੀ, ਆਪਾਂ ਆਏ ਹੋਏ ਆ ਆਪਣੇ ਖੇਤਾਂ 'ਚ ਤੇ ਦੇਖੋ ਇੱਥੇ ਮੂੰਗੀ ਆਪਣੀ ਪੱਕ ਗਈ, ਵਿੱਚੋਂ ਵਿੱਚੋਂ ਪੱਕੀ ਆ, ਹਲੇ ਕੋਈ ਮਤਲਬ ਜ਼ਿਆਦਾ ਨਹੀਂ ਪੱਕੀ ਹੈਗੀ। ਇੱਕ ਬਾਜਰਾ ਬਾਜਰਾ ਹੋਇਆ ਪਿਆ ਸਾਰੇ ਪਾਸੇ, ਐਵੇਂ ਕਿਵੇਂ ਕਹਿ ਸਕਦੇ ਆਪਾਂ ਵੀ ਬਹੁਤ ਐਂ ਲੱਗਦਾ ਵੀ ਸਾਰੇ ਪਾਸੇ ਗੁੰਮ ਜਿਹੀ ਹੋਈ ਪਈ ਆ। ਬਾਜਰੇ ਨੂੰ ਦੇਖ ਦੇਖ ਕੇ ਤਾਂ ਜੀ ਕਾਹਲਾ ਪੈਂਦਾ, ਇੰਨਾ ਬਾਜਰਾ ਹੋਇਆ ਪਿਆ ਸਾਰੇ ਪਾਸੇ, ਲੋਕਾਂ ਨੇ ਬਾਜਰਾ ਹੀ ਬਾਜਰਾ ਬੀਜਿਆ ਪਿਆ। ਵੈਸੇ ਤਾਂ ਵਿੱਚ ਵਾਹੁਣਾ, ਉਰੇ ਵੀ ਖੜਾ ਸੀਗਾ, ਇਹ ਵੀ ਵਿੱਚੇ ਵਾਹਤਾ।
ਹਵਾ ਜਮਾਂ ਹੀ ਨਹੀਂ ਚੱਲਦੀ ਹੈਗੀ। ਦੁਪਹਿਰੇ ਵਧੀਆ ਚੱਲਦੀ ਸੀਗੀ, ਹੁਣ ਨਹੀਂ ਚੱਲ ਰਹੀ। ਤੇ ਤੁਹਾਨੂੰ ਦਿਖਾਵਾਂ, ਮੈਂ ਆਈ ਸੀਗੀ ਭਿੰਡੀਆਂ ਤੋੜਨ, ਨਾਲੇ ਤੋੜਦੇ ਆ ਆੜੂ ਥੋੜ੍ਹੇ ਜਿਹੇ। ਕੁਛ ਤਾਂ ਸਹਿਜ ਨੇ ਕੱਲ੍ਹ ਬਾਲਟੀ ਸਾਰੀ ਤੋੜ ਲਈ ਸੀ, ਹੋਰ ਤੋੜਦੇ ਆ, ਪੱਕੇ ਪਏ ਨੇ, ਜਾਨਵਰ ਖਾਂਦੇ ਨੇ। ਦੇਖੋ, ਆ ਦੇਖੋ, ਇਦਾਂ ਪੱਕੀ ਆ ਹਲੇ ਕੋਈ ਕੋਈ ਡਾਲ। ਫਿਰ ਇਹ ਥੋੜ੍ਹੀ ਥੋੜ੍ਹੀ ਕਰਕੇ ਮਤਲਬ ਰੋਜ਼ ਦੀ ਰੋਜ਼ ਤੋੜਿਆ ਕਰਾਂਗੇ। ਜਿੰਨੀ ਜਿੰਨੀ ਪੱਕੀ ਜਾਊਗੀ ਉਨੀ ਉਨੀ ਤੋੜੀ ਜਾਣੀ ਆਪਾਂ ਨੇ ਇਹ। ਲਓ, ਇੱਧਰ ਵੀ ਬਾਜਰਾ, ਹਾਲੇ ਤਾਂ ਇੰਨੀ ਛੋਟਾ, ਇੱਧਰ ਵੀ ਬਾਜਰਾ ਹੀ ਹੋ ਗਿਆ ਆਲੇ ਦੁਆਲੇ ਆਪਣੇ। ਹੁਣ ਹਵਾ ਨਹੀਂ ਲੱਗਦੀ ਹੈਗੀ ਇੱਥੇ ਬਿਲਕੁਲ ਵੀ ਇਹਨਾਂ ਨੂੰ, ਭਿੰਡੀਆਂ ਵਗੈਰਾ ਨੂੰ, ਵਿੱਚੇ ਮੂੰਗੀ ਨੂੰ। ਇੱਕ ਸੰਘਣੀ ਬਹੁਤ ਹੋ ਗਈ। ਚਲੋ ਹੌਲੀ ਹੌਲੀ ਕਰਕੇ ਤੋੜ ਲਿਆ ਕਰਾਂਗੇ। ਫਲੀ ਤਾਂ ਸੋਹਣੀ ਹੈ, ਮੋਟੀ ਹੈ। ਦੇਖੋ, ਬਸ ਮੀਂਹਾਂ ਤੋਂ ਪਹਿਲਾਂ ਪਹਿਲਾਂ ਆ ਜਾਵੇ, ਹਨਾ। ਇੱਧਰ ਦੇਖੋ ਹਲਦੀ ਆਪਣੀ ਸਾਰੀ ਵੱਟ ਤੇ ਲਾਈ ਸੀਗੀ। ਤੇ ਇੱਕ ਤਾਂ ਆਹ ਘਾਹ ਇੰਨਾ ਹੋ ਜਾਂਦਾ, ਜਿੰਨਾ ਮਰਜ਼ੀ ਖੋਤੀ ਚੱਲ, ਇਹ ਪਤਾ ਨਹੀਂ ਕਿੱਥੋਂ ਮਗਰ ਦੀ ਮਗਰ ਹੋ ਜਾਂਦਾ। ਆ ਦੇਖੋ, ਕੱਲ੍ਹ ਆਹ ਸਾਫ਼ ਕਰੀਆਂ ਸੀ ਵੱਟਾਂ ਤੇ ਆ ਬੂਟੇ ਸਾਫ਼ ਕਰੇ ਸੀਗੇ, ਇਹ ਤਾਂ ਹੋ ਗਏ ਸਾਫ਼। ਇੱਧਰ ਰਹਿ ਗਿਆ ਹਨਾ ਖਾਲ ਵਗੈਰਾ ਜਿਹਾ, ਕਿੰਨਾ ਕੁ ਸਾਫ਼ ਕਰੀ ਜਾਵੇ ਹਨਾ, ਬਹੁਤ ਹੋਈ ਜਾਂਦੇ ਨੇ ਇਹ, ਆਪਣੇ ਆਪ ਹੀ ਉੱਗੀ ਜਾਂਦੇ ਨੇ ਕੱਖ ਵਗੈਰਾ। ਜਿਹੜੀਆਂ ਚੀਜ਼ਾਂ ਦੀ ਲੋੜ ਆ ਉੱਗਦੀਆਂ ਨਹੀਂ ਗੀਆਂ ਤੇ ਕੱਖ ਵਾਧੂ ਹੋਈ ਜਾਂਦਾ। ਚਲੋ ਜੀ, ਤੁਹਾਨੂੰ ਦਿਖਾਵਾਂ ਆੜੂ। ਦੇਖੋ ਕਿੱਦਾਂ ਲਾਲ ਹੋਏ ਪਏ ਨੇ ਉੱਪਰ। ਪਤਾ ਕੀ ਗੱਲ ਆ, ਜਾਨਵਰ ਖਾਂਦੇ ਨੇ, ਠੀਕ ਆ, ਖਾ ਲੈਣ, ਪਰ ਹਨਾ ਦੇਖੋ ਇਦਾਂ ਬਰਬਾਦ ਕਰਦੇ ਨੇ। ਮੈਨੂੰ ਬਹੁਤ ਹੁੰਦੀ ਆ ਇਦਾਂ ਵੀ ਚੀਜ਼ ਬਰਬਾਦ ਹੋ ਰਹੀ ਆ, ਤਾਂ ਕਰਕੇ ਹੁਣ ਆਪਾਂ ਨੇ ਇਹ ਤੋੜੇ ਲੈਣੇ ਨੇ। ਜਦੋਂ ਸਾਰੇ ਖਾ ਕੇ ਜਾਣ, ਇੱਕਣੇ ਸਾਰੇ ਉੱਪਰ ਵੀ ਇੱਕਣੇ ਟੁੱਕੇ ਪਏ ਨੇ ਤੇ ਖਾ ਖਾ ਕੇ ਸਿੱਟੇ ਪਏ ਨੇ। ਇੱਧਰ ਆਪਣੇ ਕਰੇਲਾ ਵੀ ਫੁੱਲ ਕੱਢਣ ਲੱਗ ਗਿਆ। ਪਿਛਲੀ ਵਾਰ ਇੰਨੇ ਕਰੇਲੇ ਲੱਗੇ, ਸਾਰਾ ਆੜੂ ਭਰਿਆ ਪਿਆ ਤਾ ਆਪਣਾ, ਮਤਲਬ ਇੰਨੀ ਬੇਲ ਫੈਲੀ ਹੋਈ ਸੀਗੀ ਤੇ ਬਹੁਤ ਜ਼ਿਆਦਾ ਕਰੇਲੇ ਸੀਗੇ ਆਪਣੇ ਲੱਗੇ ਹੋਏ। ਦੇਖੋ ਕਲਰ ਕਿੰਨਾ ਸੋਹਣਾ ਆ ਰਿਹਾ ਬੇਲ ਦਾ, ਹਨਾ ਆਪਣੇ ਹਨਾ। ਇੱਕ ਹੋਰ ਦਿਖਾਵਾਂ, ਜਸਕਰਨ ਨੇ ਲਾਇਆ, ਉਹ ਦੇਖੋ, ਉਹ ਲਾਤਾ ਆਲਣਾ ਉੱਪਰ ਕੋਠੇ ਤੇ ਚੜ੍ਹ ਕੇ ਟੰਗਤਾ ਨਾ। ਉਹ ਜਿਹੜਾ ਪੈਪ ਆ ਨਾ, ਉਹਦੇ ਵਿੱਚ ਤੋਤੇ ਰਹਿੰਦੇ ਨੇ। ਉਹਨੇ ਉਹਦੇ ਕੋਲੇ ਆਲਣਾ ਲਾਤਾ ਵੀ ਕਹਿੰਦਾ ਇਹਦੇ ਵਿੱਚ ਵੀ ਬੈਠਣ ਲੱਗ ਜਾਣਗੇ। ਉਹ ਜਿਹੜਾ ਪੰਤਾਲੇ ਦਾ ਪੈਪ, ਉਹ ਆਪਣਾ ਮਤਲਬ ਖਾਲੀ ਆ, ਉਹਦੇ ਵਿੱਚ ਪਾਣੀ ਨਹੀਂ ਆਉਂਦਾ ਹੈਗਾ। ਬਾਅਦ 'ਚ ਫਰਸ਼ ਲਾਇਆ ਸੀ ਨਾ ਤੇ ਉਹ ਬੰਦ ਹੋ ਗਿਆ। ਆਪਾਂ ਨੇ ਟਾਈਲਾਂ ਦਾ ਫਰਸ਼ ਬਾਅਦ 'ਚ ਲਾਇਆ ਸੀ ਕੋਠੇ ਤੇ, ਪੰਤਾਲਾ ਫਿਰ ਉਹ ਬੰਦ ਅੰਦਰੋਂ ਉਹ, ਤਾਂ ਕਰਕੇ ਉਹਦੇ ਵਿੱਚ ਵੜ ਕੇ ਨਾ ਤੋਤਿਆਂ ਨੇ ਬੱਚੇ ਦਿੱਤੇ ਹੋਏ ਨੇ ਉਹਦੇ ਵਿੱਚ, ਤੇ ਜਸਕਰਨ ਨੇ ਉੱਥੇ ਹੀ ਆਲਣਾ ਲਾਤਾ। ਚਲੋ ਜੀ, ਹੁਣ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ ਹੈਗੇ, ਆਪਾਂ ਤੋੜਦੇ ਆ ਆੜੂ। ਮੈਂ ਲੇਟ ਹੋ ਜਾਣਾ, ਭਿੰਡੀਆਂ ਵੀ ਤੋੜਨੀਆਂ ਨੇ। ਉੱਥੇ ਗਰਮੀ ਬਹੁਤ ਹੈ ਇੱਕ ਤਾਂ। ਤੂੰ ਕਿੱਥੇ ਸੀ?
ਭਾਰੇ ਗੁੱਛਾ ਲੱਗਿਆ ਪਿਆ ਤੇ ਵਿੱਚ ਡਾਹ ਦੇ ਦੇਣਾ ਗਾਹ ਗਾਹ ਕੱਚਾ ਵੀ ਤੋੜ
ਲਾਲ ਲਾਲ ਤੋੜ, ਜਾਨਵਰ ਖਾਈ ਜਾਂਦੇ ਨੇ, ਫਿਰ ਖਾਂਦੇ ਵੀ ਨਹੀਂ, ਖਰਾਬ ਕਰਦੇ ਨੇ।
ਮੈਂ ਮਿਲ ਕੇ ਆਈ।
ਆਇਆ ਨੀ ਖੜੀ ਤੇ
ਲਾਲ ਦੋ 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 ਤੋੜ ਦੇ।
ਲਾਲ ਲਾਲ ਤੋੜ ਦੇ।
ਆਹ
ਉਹ ਇੱਥੇ ਥੋੜੀ ਅੰਗਲ ਵੀ ਡਾਹਣਾ, ਇੱਥੇ ਡਾਹ ਦੇ, ਗੁੱਛਾ ਲੱਗਿਆ ਪਿਆ ਤੇ ਆ ਟੱਪਾ ਦੇ ਟਮਾਟਰ ਪਰੇ ਨੂੰ ਪਰੇ ਨੂੰ।
ਤੇ
ਹਾਂ ਹਾਂ, ਉਹ ਲੱਗੇ।
ਟਮਾਟਰਾਂ ਦੇ ਬੂਟੇ ਖਰਾਬ ਹੋ ਗਏ।
ਨਹੀਂ ਬਣਾਤਾ ਹੋਰ।
ਨਹੀਂ,
ਮੈਂ ਕਿਹਾ ਤੇਰਾ।
ਆ ਜਾ। ਆਹ ਕਿਵੇਂ ਸੀ? ਇਹਦਾ ਕਿੱਥੇ ਲੱਗ ਗਿਆ ਸਰ? ਆਹ ਦੇ ਮੇਜ਼ ਦੇ ਪੈਰਾਂ 'ਚ, ਮੇਜ਼ ਦੇ ਪੈਰਾਂ 'ਚ, ਅੰਦਰਲੇ ਪਾਸੇ ਗਿਰਿਆ ਮੇਜ਼ ਦੇ। ਉਹ ਤਾਂ ਮੇਰਾ ਹੱਥ ਨਹੀਂ ਜਾਂਦਾ ਉਹਦੇ ਉੱਤੇ। ਦੇਖੀ ਤਾਂ ਕਿੱਥੇ ਗਿਰ ਗਿਆ।
ਮੈਂ ਤੋੜ
ਮੇਰੇ ਹੱਥ ਨਹੀਂ ਜਾਂਦਾ ਬਾਹਰ। ਆਹ ਲਾਲ ਤੇਰੇ ਸਿਰ ਤੇ ਆ।
ਬਸ ਵਾਧੂ।
ਵਾਧੂ ਦੀ ਗੱਲ ਨਹੀਂ, ਟੁੱਕ ਟੁੱਕ ਸੁੱਟੀ ਜਾਂਦਾ ਨੇ।
ਇੱਕ ਇੱਧਰ ਪਰੇ ਗਿਆ ਵਾ।
ਜੇ ਊਂ ਨੇਰੀ ਆ ਜਾਵੇ ਫਿਰ ਬਥੇਰੇ ਝੜ ਜਾਂਦੇ।
ਪਾਪੇ ਉਹਨੇ ਤਾਂ ਆਪਾਂ ਚਾਰ ਬੂਟੇ ਤੇ ਮਿਰਚਾਂ ਦੇ।
ਵੱਡੇ ਗਏ ਮੱਧੇ ਮੁੱਧੇ ਗਏ, ਟੁੱਟ ਗਏ ਤਾਂ ਉਹਨੂੰ।
ਸਟੋਰ ਕਰਕੇ ਰੱਖ ਲਵੇ, ਖਰਾਬ ਤਾਂ ਨਹੀਂ ਹੁੰਦੇ।
ਕਾਹਨੂੰ ਖਰਾਬ।
ਲਓ ਜੀ, ਭਿੰਡੀਆਂ ਵੀ ਤੋੜ ਲਈਆਂ ਤੇ ਆੜੂ ਵੀ ਤੋੜ ਲਏ। ਹੁਣ ਚੱਲੀਏ ਆਪਾਂ ਉੱਪਰ ਨੂੰ। ਮੇਰਾ ਹਾਲ ਦੇਖ ਲਓ ਕੀ ਹੋ ਗਿਆ, ਭਿੱਜ ਗਈ ਮੈਂ, ਭਿੱਜ ਗਈ, ਕੱਪੜੇ ਭਿੱਜ ਚੁੱਕੇ ਨੇ। ਹੁਣ ਜਾ ਕੇ ਪਹਿਲਾਂ ਲੈਂਦੇ ਹਵਾ ਪੱਖੇ ਦੀ, ਫਿਰ ਬਾਕੀ ਕਰਦੇ ਹਾਂ ਹੋਰ ਕੰਮ ਕਾਰ। ਤੇ ਬਾਬਾ ਜੀ ਵੀ ਲੱਗ ਗਏ ਆ ਗੁਰਦੁਆਰਾ ਸਾਹਿਬ। ਤੇ ਚਲੋ ਹੁਣ ਆਪਾਂ ਬਲੌਗ the and we ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤਦ ਤੱਕ ਲਈ ਓਕੇ, ਬਾਏ ਬਾਏ।